Welcome to T four triplets channel. So ਅੱਜ ਦੀ ਵੀਡੀਓ ਅਸੀਂ ਬੱਚਿਆਂ ਨੂੰ ਪਹਿਲੀ ਵਾਰ ਇਹਨਾਂ ਦੀ ਵੈਕਸੀਨ ਲਵਾਉਣ ਚੱਲੇ ਆ ਤੇ ਅੱਜ ਹੀ ਅੱਜ ਹੀ ਸਨੋ ਵੱਧ ਪੈਣੀ ਸੀ। ਇਹ ਵੀ ਨਹੀਂ ਮੈਨੂੰ ਪਤਾ ਕਿ ਇਹਨਾਂ ਦੀ ਤਿੰਨ ਕਾਰ ਸੀਟਾਂ ਗੱਡੀ 'ਚ ਇਕੱਠੀਆਂ ਆ ਜਾਣਗੀਆਂ ਕਿ ਨਹੀਂ ਆ ਜਾਣਗੀਆਂ, ਇਹ ਵੀ ਮੈਂ ਦੇਖਣਾ ਆ ਹਾਲੇ। ਵੈਕਸੀਨ ਲਵਾਉਣ ਤੋਂ ਪਹਿਲਾਂ ਮੈਂ ਫਾਰਮੂਲਾ ਲੈ ਕੇ ਆਉਣਾ, ਉਹ ਮੁੱਕ ਗਿਆ ਰਾਤ। ਦੋ ਵੱਜ ਗਿਆ, ਚਾਰ ਵਜੇ ਅਪਾਇੰਟਮੈਂਟ ਆ ਇਹਨਾਂ ਦੀ ਤੇ ਦੋ ਕੁ ਘੰਟੇ ਹੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਬੱਚਿਆਂ ਨਾਲ ਬੰਦਾ ਲੇਟ ਹੋ ਜਾਂਦਾ ਹਨਾ।
ਚਾਰ ਵਜੇ ਅਪਾਇੰਟਮੈਂਟ ਆ, ਦੋ ਕੁ ਘੰਟੇ ਹੀ ਆ। ਅੱਜ ਅਸੀਂ ਪਹਿਲੀ ਵਾਰੀ ਇਹਨਾਂ ਨੂੰ ਬਾਹਰ ਲੈ ਕੇ ਚੱਲੇ ਆ, ਤਾਂ ਸਾਡੇ ਲਈ ਵੀ ਇੱਕ ਨਵਾਂ ਹੀ ਐਕਸਪੀਰੀਅੰਸ ਆ। ਗੱਡੀ ਵਾਲਾ ਤਾਂ ਅੱਡਾ, ਤੇ ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਕਿਵੇਂ ਕਰਨੇ, ਕਿਉਂਕਿ ਅਸੀਂ ਦੋਨੇ ਹੀ ਹੋਵਾਂਗੇ, ਕੋਈ ਹੋਰ ਹੋਣਾ ਨਹੀਂ ਹੈਗਾ ਹੈਲਪ ਕਰਾਉਣ ਵਾਲਾ।
ਹਾਂ, ਕਿਉਂਕਿ ਜੇ ਤਿੰਨੇ ਕਾਰ ਸੀਟਾਂ ਪਿੱਛੇ ਲੱਗ ਗਈਆਂ ਤਾਂ ਅਰਸ਼ ਨੂੰ ਅਰਸ਼ ਨੂੰ ਮੂਹਰੇ ਬੈਠਣਾ ਪੈਣਾ ਆ ਹਨਾ। ਤੇ ਜੇ ਮੈਨੂੰ ਐਂ ਕਿ ਜੇ ਉਹਨਾਂ ਚੋਂ ਇੱਕ ਵੀ ਰੋਣ ਲੱਗ ਗਿਆ ਤਾਂ ਉਹਨਾਂ ਨੂੰ ਕਿਵੇਂ ਰਾਹ 'ਚ ਰੋ ਰਾਹ 'ਚ ਰੋਕ ਕੇ ਚੁੱਪ ਕਰਾਉਣਾ ਪੈਣਾ ਆ।
ਹਾਂਜੀ, ਕੁਛ ਐਵੇਂ ਦਾ ਹੀ। ਪਰ ਸ਼ੁਕਰ ਆ ਪੰਦਰਾਂ ਕੁ ਮਿੰਟ ਦਾ ਹੀ ਰਾਹ ਆ, ਬਾਹਲੀ ਦੂਰ ਨਹੀਂ ਹੈਗਾ।
ਹਾਂ, ਤਾਂ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਵੀ ਇਹਨਾਂ ਨੂੰ ਅਸੀਂ ਘਰੋਂ ਹੀ ਪੂਰਾ ਪ੍ਰੋਪਰ ਫੀਡ ਕਰਾ ਕੇ ਇਹਨਾਂ ਨੂੰ ਉੱਥੇ ਲੈ ਕੇ ਜਾਈਏ, ਤਾਂ ਜੋ ਕਿ ਰਾਹ 'ਚ ਇਹ ਉੱਠਣ ਹੀ ਨਾ, ਇਹ ਮਤਲਬ ਕਿ ਕੁੱਪ ਹੋ ਕੇ ਸੁੱਤੀ ਸੁੱਤੇ ਹੀ ਰਹਿਣ ਵੀ ਇਹ ਉੱਠਣ ਹੀ ਨਾ। ਜੇ ਇਹ ਉੱਠ ਖੜੇ ਤਾਂ ਫਿਰ ਵੀ ਸਾਨੂੰ ਸਾਨੂੰ ਔਖਾ ਹੋ ਜਾਣਾ ਥੋੜ੍ਹਾ ਜਿਹਾ ਨਾ, ਵੀ ਰਾਹ 'ਚ ਇੰਨੀ ਸਨੋ ਪਈ ਹੈ, ਕਿੱਥੇ ਰੋਕ ਕੇ ਇਹਨਾਂ ਨੂੰ ਫੀਡ ਕਰਾਵਾਂਗੇ ਹਨਾ। ਮੈਂ ਚੱਲਿਆ ਬੱਚਿਆਂ ਦਾ ਫਾਰਮੂਲਾ ਲੈਣ, ਤੁਹਾਨੂੰ ਬਾਹਰ ਦਿਖਾਉਣਾ ਠੰਡ ਕਿੰਨੀ ਅੱਜ। ਓਹ, ਇਹ ਅੱਜ ਹੀ ਪਈ ਆ ਸਾਰੀ, ਕੱਲ੍ਹ ਡਰਾਈਵੇ ਸਾਫ਼ ਕਰਕੇ ਹਟਿਆ ਸੀ ਮੈਂ। ਤੇ ਆਹ ਸਾਡਾ ਡਸਟਬਿਨ ਆ, ਜਿਹੜਾ ਜਿੰਨਾ ਟਾਈਮ ਅਗਲੀ ਵਾਰ ਨਹੀਂ ਆਉਂਦਾ ਓਨਾ ਟਾਈਮ ਇੱਥੇ ਹੀ ਪਿਆ ਰਹਿੰਦਾ। ਆਹ ਹੈਗਾ ਫਾਰਮੂਲਾ ਬੱਚਿਆਂ ਦਾ ਕਿਰਕਲੈਂਡ ਦਾ। ਮੈਂ ਆਹ ਬਾਈ ਕੀਤਾ ਸੀ ਕੋਸਕੋ ਤੋਂ ਕਿਰਕਲੈਂਡ ਵਾਲਾ, ਜ਼ੀਰੋ ਟੂ ਟਵੈਲਵ ਮੰਥ ਵਾਲਾ। ਵੈਸੇ ਇਹ ਇਹਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਇੱਕ ਪੁਆਇੰਟ ਛੱਤੀ ਕੇਜੀ ਦਾ ਹਨਾ, ਇਹ ਤਰਤਾਲੀ ਡਾਲਰ ਦਾ ਸੀ। ਤੇ ਜਿਹੜਾ ਅਸੀਂ ਇਨਫਾਮਿਲ ਯੂਜ਼ ਕਰਦੇ ਸੀ ਵਾਲਮਾਰਟ ਵਾਲਾ, ਉਹ ਹੈਗਾ ਸੀ ਸਾਢੇ ਚਾਰ ਸੌ ਪੰਜ ਸੌ ਗ੍ਰਾਮ ਚਾਲੀ ਡਾਲਰ ਦਾ। ਤਾਂ ਕਰਕੇ ਫਿਰ ਅਸੀਂ ਸੋਚਿਆ ਸੀ ਵੀ ਚੱਲ ਸਾਨੂੰ ਉਹ ਮਹਿੰਗਾ ਪੈ ਰਿਹਾ ਕਿਉਂਕਿ ਬੱਚੇ ਤਿੰਨ ਕਰਕੇ ਮੈਂ ਜ਼ਿਆਦਾ ਲੱਗਦਾ ਸੀ। ਤਾਂ ਫਿਰ ਅਸੀਂ ਆਹ ਸੋਚਿਆ ਵੀ ਸਾਨੂੰ ਕਿਸੇ ਨੇ ਸਲਾਹ ਦਿੱਤੀ ਸੀ ਕਿ ਤੁਸੀਂ ਕਿਰਕਲੈਂਡ ਵਾਲਾ ਯੂਜ਼ ਕਰਕੇ ਦੇਖਿਓ ਵੀ ਇਹਦੇ ਵੀ ਜਿਹੜੇ ਇਨਗਰੀਡੀਅੰਟਸ ਨੇ ਸਾਰੇ ਸੇਮ ਹੀ ਨੇ, ਤੇ ਵੀ ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖੋ। ਤੇ ਅਸੀਂ ਮੈਂ ਫਿਰ ਅਸੀਂ ਸੋਚਿਆ ਸੀ ਚੱਲ ਵੀ ਇਹ ਯੂਜ਼ ਕਰਕੇ ਦੇਖਦੇ ਹਾਂ। ਜਦੋਂ ਬੰਦੇ ਨੂੰ ਕਾਹਲੀ ਹੋਵੇ ਯੂਜ਼ਲੀ ਉਦੋਂ ਹੀ ਬੰਦੇ ਨੂੰ ਟ੍ਰੈਫਿਕ ਮਿਲਦਾ ਹੁੰਦਾ ਹਨਾ। ਮੇਰੇ ਕੋਲ ਦੋ ਪੰਜਾਹ ਹੋ ਗਏ ਆ। ਮੈਂ ਇੱਥੋਂ ਘਰ ਆਪਣਾ ਦੂਰ ਹੈਗਾ ਆ, ਦਸ ਮਿੰਟ ਦਾ ਰਾਹ ਆ। ਤਿੰਨ ਤਿੰਨ ਕੁ ਵਜੇ, ਤਿੰਨ ਪੰਜ ਤੇ ਮੈਂ ਪਹੁੰਚ ਜਾਣਾ ਆ। ਮੈਂ ਐਂ ਚਲੇ ਜਾਣਾ, ਮੈਂ ਨਹੀਂ ਤਿਆਰ ਤਿਉਰ ਹੋਣਾ, ਮੈਨੂੰ ਲੱਗਦਾ ਮੈਂ ਤਾਂ ਲੇਟ ਹੋ ਜਾਣਾ ਸੀ। ਵੱਜ ਕੇ ਅਠਾਈ ਮਿੰਟ ਹੋ ਗਏ ਤੇ ਸਾਗ ਮੰਮੀ ਨੇ ਸਾਗ ਬਣਾਇਆ ਸੀ ਕੱਲ੍ਹ, ਅਸੀਂ ਗਰਮ ਕਰਕੇ ਖਾ ਰਹੇ ਹਾਂ ਅੱਜ।
ਹੂੰ ਬਸ ਛੇ ਛੇਤੀ ਖਾ ਲਓ ਇੰਦਰ, ਦੋ ਕੁ ਰੋਟੀਆਂ ਉੱਤੇ ਪਾ ਕੇ ਖਾ ਲਓ।
ਆ ਮੈਨੂੰ ਤਾਂ ਉੱਤੀ ਪਾ ਦੀ।
ਓਕੇ। ਸਾਰਿਆਂ ਨੂੰ ਕਾਰ ਸੀਟਾਂ 'ਚ ਪਾਤਾ ਆ। ਮੈਂ ਕਿਹਾ ਕਿ ਪਤਾ ਲੱਗਦੇ ਆ। ਹੁਣ ਇਹਨਾਂ ਨੂੰ ਫੀਡ ਦਿੱਤੀ ਹੋਈ ਹੈ ਤਾਂ ਸੁੱਤੇ ਪਏ ਨੇ ਇਹ। ਆਦ ਵਿਦ ਲੱਗਦਾ ਮੈਨੂੰ ਹਜੇ ਵੀ ਗੂੰ ਜਿਹਾ ਕਰਦਾ। ਤੇ ਡੇਢ ਕੁ ਘੰਟੇ ਬਾਅਦ ਉੱਠਣਾ ਵੈਸੇ ਤਾਂ ਇਹਨਾਂ ਨੇ, ਪਰ ਦੇਖਦੇ ਆ ਗੱਡੀ ਦੇ ਵਿੱਚ ਕਿਤੇ ਪਹਿਲਾਂ ਹੀ ਨਾ ਉੱਠ ਜਾਣ, ਇਹੀ ਡਰ ਆ, ਕਿਉਂਕਿ ਫਿਰ ਗੱਡੀ ਰੋਕਣੀ ਪੈਣੀ ਹੈ ਕਿਤੇ। ਵੈਸੇ ਤਾਂ ਮੈਂ ਨਾਲ ਚੱਕ ਲਿਆ ਸਾਰਾ ਕੁਛ ਇਹਨਾਂ ਦਾ ਫਾਰਮੂਲਾ ਵਗੈਰਾ।
ਤੇ ਪਰ ਫਿਰ ਵੀ ਗੱਡੀ ਰੋਕਣੀ ਔਖੀ ਆ ਨਾ, ਕਿਉਂਕਿ ਠੰਡ ਬਾਹਰ ਬਹੁਤ ਆ, ਸਨੋ ਪੈ ਰਹੀ ਆ ਦੇਖੋ, ਬਹੁਤ ਜ਼ਿਆਦਾ ਸਨੋ। ਹੌਲੀ ਹੌਲੀ ਜਾਵਾਂਗੇ।
ਹਾਂਜੀ, ਅਸੀਂ ਇਹਨਾਂ ਤਿੰਨਾਂ ਨੂੰ ਬਿਠਾ ਲਿਆ ਪਿੱਛੇ। ਉਹ ਕਾਰ ਸੀਟਾਂ ਦੇ ਬੇਸ ਤਾਂ ਲੱਗ ਗਏ ਸੀ ਸੌਖੇ, ਮਰ ਜਿਹੜੀਆਂ ਕਾਰ ਸੀਟਾਂ ਨੇ ਜਿਹੜੀਆਂ ਉਹ ਹੁਣ ਥੋੜੀਆਂ ਚੌੜੀਆਂ ਜਿਹੀਆਂ ਕਰਕੇ ਉਹ ਤਿੰਨੇ ਔਖੀਆਂ ਐਡਜਸਟ ਕੀਤੀਆਂ ਨੇ। ਪੂਰੇ ਪੂਰੇ ਟਾਈਮ ਤੇ ਤੁਰ ਰਹੇ ਪੂਰੇ ਪੂਰੇ ਟਾਈਮ ਤੇ ਤੁਰ ਰਹੇ ਹਾਂ ਅਸੀਂ।
ਹਾਂ, ਆਪਾਂ ਪੌਣੇ ਆਪਾਂ ਸਵਾ ਚਾਰ ਪਹੁੰਚ ਰਹੇ ਹਾਂ, ਉਹਨਾਂ ਨੇ ਸਵਾ ਚਾਰ ਪਹੁੰਚ ਰਹੇ, ਉਹਨਾਂ ਨੇ ਚਾਰ ਕੁ ਵਜੇ ਬੁਲਾਇਆ ਸੀਗਾ, ਪੰਦਰਾਂ ਕੁ ਮਿੰਟ ਲੇਟ ਆ, ਪਰ ਚਲੋ ਕਹਿ ਦਾਂਗੇ ਉਹਨਾਂ ਨੂੰ। ਤਿੰਨ ਬੱਚਿਆਂ ਨੂੰ ਲੈ ਕੇ ਆਉਣਾ ਵੀ ਕਿਹੜਾ ਸੌਖਾ ਆ, ਕਿਉਂਕਿ ਜੇ ਇੱਕ ਚੁੱਪ ਹੁੰਦਾ ਹੈ ਦੂਜਾ ਰੋਣ ਲੱਗ ਜਾਂਦਾ, ਫਿਰ ਜਦੋਂ ਉਹਨੂੰ ਚੁੱਪ ਕਰਾਈਦਾ ਫਿਰ ਤੀਸਰਾ ਰੋਣ ਲੱਗ ਜਾਂਦਾ ਹੈ।
ਆਹੀ ਇੱਕ ਚੀਜ਼ ਆ ਜਿਹੜੀ ਸਾਨੂੰ ਮਤਲਬ ਕਿ ਸੋਚਿਆ ਸੀ ਅਸੀਂ ਫੇਸ ਕਰਾਂਗੇ ਕਿ ਇਹਨਾਂ ਦਾ ਫੀਡ ਟਾਈਮ ਤੇ ਜਿਹੜੀ ਅਪਾਇੰਟਮੈਂਟ ਦਾ ਸਕੇਜੂਲ, ਦੋਨੇ ਚੀਜ਼ਾਂ ਇਕੱਠੀਆਂ ਕਰਨੀਆਂ, ਉਹਨਾਂ ਨੂੰ ਮੈਚ ਕਰਨਾ, ਟਾਈਮਿੰਗ ਮੈਚ ਕਰਨੀ, ਇਹ ਚੀਜ਼ ਥੋੜੀ ਜਿਹੀ ਔਖੀ ਹੋ ਜਾਂਦੀ ਆ। ਹੁਣ ਪਿੱਛੇ ਚੂੰ ਚੂੰ ਜੀ ਕਰੀ ਤਾਂ ਜਾਂਦੇ ਨੇ, ਤੇ ਹੈ ਤਾਂ ਦਸ ਮਿੰਟ ਦਾ ਰਾਹ, ਅਸੀਂ ਹੋ ਸਕਦਾ ਅਸੀਂ ਪਹੁੰਚ ਜਾਂਗੇ ਟਾਈਮ ਤੇ, ਤਾਂ ਪਹੁੰਚ ਹੀ ਜਾਣਾ ਆ।
ਬੱਚਿਆਂ ਹੂੰ
ਬਸ ਇਹ ਕਿ ਦਸ ਮਿੰਟ ਦੇ ਵਿੱਚ ਵਿੱਚ ਨਾ ਰੋਣ ਲੱਗ ਜਾਣ, ਵੀ ਆਹੀ ਚੀਜ਼ ਦਾ ਹੁੰਦਾ ਹੈ ਸਾਨੂੰ।
ਹਾਂਜੀ
ਅਸੀਂ ਟਰਾਈ ਕਰਾਂਗੇ ਵੀ ਹਾਂ ਉੱਥੇ ਜਾ ਕੇ ਵੀ ਅਸੀਂ ਜਿਹੜੀ ਅਪਾਇੰਟਮੈਂਟ ਆ ਉਹਦਾ, ਜਿਹੜੀ ਇਹਨਾਂ ਦੀ ਵੈਕਸੀਨ ਲੱਗਣੀ ਆ, ਉਹ ਚੀਜ਼ਾਂ ਵੀਡੀਓ 'ਚ ਕੈਪਚਰ ਕਰਨ ਦੀ। ਪਹਿਲਾਂ ਤਾਂ ਉਹਨਾਂ ਦੀ ਪਰਮਿਸ਼ਨ ਲੈਣੀ ਪੈਣੀ ਆ ਨਾ, ਉਹਨਾਂ ਤੋਂ ਪੁੱਛਾਂਗੇ ਜਿਹੜੀ ਜਿਹੜੀ ਨਰਸ ਨੇ ਉਹ ਚੀਜ਼ ਕਰਨੀ ਆ ਕਿ ਅਸੀਂ ਵੀ ਅਸੀਂ ਵੀਡੀਓ ਬਣਾ ਸਕਦੇ ਹਾਂ ਕਿ ਨਹੀਂ ਬਣਾ ਸਕਦੇ, ਹਨਾ। ਜੇ ਉਹਨੇ ਕਿਤੇ ਅਲਾਉ ਕੀਤਾ ਤਾਂ ਅਸੀਂ ਬਣਾ ਲਾਂਗੇ, ਨਹੀਂ ਅਸੀਂ ਬਾਅਦ 'ਚ ਫਿਰ ਬਾਕੀ ਚੀਜ਼ ਆਪਾਂ ਵੈਕਸੀਨ ਲਵਾਉਣ ਤੋਂ ਬਾਅਦ ਅਸੀਂ ਘਰੇ ਆ ਕੇ ਉਹ ਚੀਜ਼ ਸਾਰੀ ਐਕਸਪਲੇਨ ਕਰ ਦਾਂਗੇ ਕਿ ਉਹਨਾਂ ਨੇ ਕਿਹੜੀ ਕਿਹੜੀ ਚੀਜ਼ ਦਾ ਚੈੱਕਅਪ ਕੀਤਾ ਉਹਨਾਂ ਦੀ ਵੈਕਸੀਨ ਦੇ ਵਿੱਚ ਨਾ, ਤੇ ਉਹ ਵੈਕਸੀਨ ਕਿਸ ਚੀਜ਼ ਲਈ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ।
ਹਾਂਜੀ ਹਾਂ, ਉਹਨਾਂ ਨੂੰ ਹਾਂ ਹਾਂ ਨਹੀਂ, ਉੱਥੇ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਪੁੱਛਾਂਗੇ, ਜੇ ਰਿਕਾਰਡ ਕਰਨ ਦਿੱਤਾ ਤਾਂ ਠੀਕ ਆ, ਨਹੀਂ ਤਾਂ ਫਿਰ ਉਹਨਾਂ ਤੋਂ ਪੁੱਛ ਕੇ ਘਰੇ ਆ ਕੇ ਦੱਸ ਦਾਂਗੇ।
ਹੁੰਦਾ
ਮੈਸੇਜ ਆਏ ਸੀਗੇ, ਕਮੈਂਟ ਆਏ ਸੀ ਵੀ ਥੋੜੀ ਵੱਡੀ ਵੀਡੀਓ ਬਣਾਓ।
ਆ। ਮੈਂ ਇਹੀ ਕਹਿਣਾ ਕਿ ਵੀ ਵੀ ਬਲੌਗ ਤਾਂ ਅਸੀਂ ਵੀ ਵੱਡੇ ਬਣਾਉਣੇ ਚਾਹੁੰਦੇ ਆ ਵੀ ਹਾਂ ਵੀ ਚਲੋ ਦਸ ਪੰਦਰਾਂ ਮਿੰਟ ਦੇ ਹੋਣੇ ਚਾਹੀਦੇ ਆ ਹਨਾ, ਮਗਰ ਬੱਚੇ ਵਿੱਚ ਵਿੱਚ ਰੋਣ ਲੱਗ ਜਾਂਦੇ ਨੇ, ਫਿਰ ਉਹ ਸਭ ਬੰਦਾ ਡਿਸਕਨੈਕਟ ਜਿਹਾ ਹੋ ਜਾਂਦਾ ਬਲੌਗ ਨਾਲੋਂ। ਫਿਰ ਬੰਦੇ ਨੂੰ ਐਂ ਹੁੰਦਾ ਕਿ ਨਹੀਂ ਯਾਰ ਪਹਿਲਾਂ ਇਹਨਾਂ ਦੀ ਟੇਕ ਕੇਅਰ ਕਰੀਏ, ਰੋਈ ਜਾਂਦੇ ਬੱਚੇ ਸਾਰੇ ਜਣੇ। ਇਹ ਚੀਜ਼ ਹੋ ਗਈ। ਤੇ ਸੈਕਿੰਡ, ਹੁਣ ਹੁਣ ਮੈਂ ਫੁੱਲ ਟਾਈਮ ਜੌਬ ਬਾਹਰ ਕਰਦਾ ਕੋਈ ਹਨਾ, ਤੇ ਮੈਂ ਹੀ ਇਕੱਲਾ ਘਰ 'ਚ ਕਮਾਉਣ ਵਾਲਾ, ਤਾਂ ਫਿਰ ਮੈਨੂੰ ਬਾਹਰ ਜਾਣਾ ਪੈਂਦਾ ਆ, ਮੋਸਟਲੀ ਘਰੋਂ ਬਾਹਰ ਹੀ ਰਹਿੰਦਾ ਆ। ਤਾਂ ਜਿੰਨਾ ਟਾਈਮ ਵੀ ਮੇਰੇ ਕੋਲ ਘਰੇ ਹੁੰਦਾ ਆ ਤਾਂ ਫਿਰ ਮੈਂ ਉਹ 'ਚੋਂ ਥੋੜ੍ਹਾ ਕੁ ਟਾਈਮ ਕੱਢ ਕੇ ਫਿਰ ਮੈਂ ਬਲੌਗ ਬਣਾ ਲਈਦਾ ਵੀ ਹਾਂ ਚੱਲ ਯਾਰ ਵੀ ਬਾਕੀ ਸਾਰਿਆਂ ਨੇ ਕਹਿ ਰਿਹਾ ਕਿ ਚਲੋ ਥੋੜ੍ਹੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰ ਦਿੰਦੇ ਆ। ਸਾਡਾ ਥੋੜ੍ਹਾ ਜਿਹਾ ਧਿਆਨ ਹੁੰਦਾ ਕਿ ਅਸੀਂ ਜਿਹੜਾ ਬਲੌਗ ਆ ਉਹ ਥੋੜ੍ਹਾ ਜਿਹਾ ਚਲੋ ਹਾਸੀਆਂ ਖੇਡੀਆਂ ਵੀ ਹੋਣੀਆਂ ਚਾਹੀਦੀਆਂ ਨੇ, ਮੈਂ ਥੋੜ੍ਹੀ ਜਿਹੀ ਮੋਸਟਲੀ ਸਾਡਾ ਟਾਰਗੇਟ ਹੁੰਦਾ ਕਿ ਉਹ ਚੀਜ਼ ਦੇ ਵਿੱਚ ਅਸੀਂ ਨੌਲੇਜ ਦਈਏ ਹਨਾ, ਬੱਚਿਆਂ ਨੂੰ ਲੈ ਕੇ ਨੌਲੇਜ ਦਈਏ ਕਿ ਆਹ ਚੀਜ਼ ਅਸੀਂ ਸਿੱਖੀ ਆ ਤੇ ਆਹ ਚੀਜ਼ ਸਾਨੂੰ ਸ਼ੇਅਰ ਕਰਨੀ ਚਾਹੀਦੀ ਦੂਸਰਿਆਂ ਨਾਲ ਵੀ। ਪਹਿਲੀ ਵਾਰ ਐਂ ਹੋ ਰਿਹਾ ਕਿ ਜ਼ਿਆਦਾ ਧਿਆਨ ਮੇਰਾ ਪਿੱਛੇ ਨੂੰ ਜਾ ਰਿਹਾ, ਮੂੰਹ ਨੂੰ ਘੱਟ ਜਾ ਰਿਹਾ, ਕਿਉਂਕਿ ਤਿੰਨੇ ਮੈਂ ਪਹਿਲੀ ਵਾਰ ਬਿਠਾਇਆ ਗੱਡੀ 'ਚ।
ਨਹੀਂ, ਮੈਂ ਦੇਖਿਆ ਸੀ ਇੰਦਰ, ਕਈਆਂ ਦੀ ਗੱਡੀਆਂ ਦੇ ਵਿੱਚ ਨਾ ਪਿੱਛੇ ਕੈਮਰਾ ਲੱਗਿਆ ਹੁੰਦਾ ਹੈ ਵੀ ਤੁਸੀਂ ਉਹਨਾਂ ਦਾ ਫੇਸ ਦੇਖ ਸਕਦੇ ਹੋ।
ਹੂੰ ਉਹ ਚੀਜ਼ ਲਵਾ ਲੈਂਦੇ ਆ ਫਿਰ।
ਹਾਂ, ਉਹ ਚੀਜ਼ ਲਵਾਉਣੀ ਪੈਣੀ ਹੈ, ਕਿਉਂਕਿ ਮੈਂ ਤਾਂ ਪਿੱਛੇ ਬੈਠ ਨਹੀਂ ਸਕਦੀ, ਤਾਂ ਆਪਾਂ ਨੂੰ ਉਹ ਚੀਜ਼ ਜ਼ਿਆਦਾ ਸਹੀ ਰਹੂਗੀ, ਐਟਲੀਸਟ ਵੀ ਆਪਾਂ ਦੇਖ ਤਾਂ ਪਾਵਾਂਗੇ ਬੱਚਿਆਂ ਦੇ ਫੇਸ ਵਗੈਰਾ।
ਹੂੰ ਅਸੀਂ ਇੱਕ ਕਮੈਂਟ ਪੜਿਆ ਸੀ ਜਿਹੜਾ ਰੀਸੈਂਟਲੀ ਬੱਚਿਆਂ ਦੀ ਇੰਟਰੋ ਪਾਈ ਆ ਨਾ, ਉਹਦੇ ਤੇ ਥੱਲੇ ਕਿਸੇ ਨੇ ਕਮੈਂਟ ਕੀਤਾ ਕਿ ਤੁਸੀਂ ਚੈਨਲ ਦਾ ਨਾਮ T for Triplet ਕਿਵੇਂ ਸੋਚਿਆ, ਕਿਵੇਂ ਰੱਖਿਆ ਹਨਾ।
ਇਹ ਚੀਜ਼ ਇਹ ਚੀਜ਼ ਕਿਸ ਕੋਈ ਵੀ ਸਾਨੂੰ ਤਾਂ ਨਾ ਕੋ- ਕੋਈ ਵੀ ਚੀਜ਼ ਮਤਲਬ ਕਿਸੇ ਨੂੰ ਨਾਂ ਦੇਣਾ ਆ, ਉਹ ਚੀਜ਼ ਬਹੁਤ ਹੀ ਜ਼ਿਆਦਾ ਔਖੀ ਲੱਗਦੀ ਆ ਵੀ ਹਾਂ, ਜਿਵੇਂ ਆਪਾਂ ਇਹ ਨਹੀਂ ਕਹਿ ਰਹੇ ਹੁੰਦੇ ਕਿ A for apple, B for bat, ਤਾਂ ਉਦੋਂ ਜਦੋਂ ਫਿਰ T for, ਮੈਂ ਫਿਰ ਉਦੋਂ ਸੋਚਿਆ ਯਾਸ਼ ਨੂੰ ਕਿਹਾ ਮੈਂ T for triplet ਹੋ ਸਕਦਾ ਹਨਾ, ਤਾਂ ਫਿਰ ਅਸੀਂ T for triplet ਰੱਖਿਆ ਸੀ ਨਾਂ ਚੈਨਲ ਦਾ।
ਪਰਮਾਤਮਾ ਬਾਹਲਾ ਸੌਖਾ ਜਿਹਾ, ਕੋਈ ਦਿਮਾਗ ਜਿਹਾ ਨਹੀਂ ਲਾਉਣਾ ਪਿਆ।
ਸੌਖਾ ਬੜਾ ਸੌਖਾ ਜਿਹਾ ਸੀ ਵੀ ਹਾਂ, ਵੀ ਸੋਚਿਆ ਯਾਰ ਨਹੀਂ ਪਿਆ ਬਾਹਲਾ ਵੀ ਹਾਂ ਕਿ ਵੀ ਨਾਂ ਕੀ ਰੱਖੀਏ ਕੀ ਚੈਨਲ ਦਾ ਹਨਾ, ਇਹ T for triplets ਹੀ ਰੱਖਤਾ।
ਹਾਂਜੀ,
ਵਧੀਆ ਲੱਗਿਆ ਵੈਸੇ ਸਾਰਿਆਂ ਨੂੰ ਜਿੰਨਿਆਂ ਨੂੰ ਵੀ ਸਿੰਪਲ, ਹਾਂ, ਸੌਖਾ ਚੇਤੇ ਰੱਖਣਾ ਵੀ।
ਹਾਂ, ਸਹੀ ਹੈ, ਸਿੰਪਲ ਜਿਹਾ ਨਾਲੇ। ਇੰਦਰ, ਉਹ ਵੀ ਕਾਫੀ ਕਮੈਂਟ ਆਏ ਹੋਏ ਸੀਗੇ ਵੀ ਅਹ, ਕਈਆਂ ਦੇ ਬੇਬੀਜ਼ ਨਹੀਂ ਹੋ ਰਹੇ, ਕਈ ਵੀ ਮਤਲਬ ਵੇਟ ਕਰ ਰਹੇ ਨੇ ਵੀ ਹਾਂ, ਐਂ ਕਈ ਕਹਿ ਰਹੇ ਸੀਗੇ ਵੀ ਤੁਸੀਂ ਲੱਕੀ ਹੋ ਬਹੁਤ ਵੀ ਬੇਬੀ ਹੋ ਗਏ ਏਦਾਂ।
ਹਾਂ ਹਾਂ, ਆਹ ਚੀਜ਼ ਮੈਨੂੰ ਵੀ ਐ ਹੋਇਆ ਸੀ ਨਾ ਜਦੋਂ ਕਈਆਂ ਨੇ ਜਿਨ੍ਹਾਂ ਦੇ ਨਹੀਂ ਹੈਗੇ ਕਪਲ ਨੇ, ਜਿਨ੍ਹਾਂ ਨੂੰ ਕਾਫੀ ਟਾਈਮ ਹੋ ਗਿਆ ਮੈਰਿਜ ਹੋਈ ਨੂੰ ਵੀ ਤੇ ਉਹ ਬੱਚੇ ਦੀ ਵੇਟ ਕਰ ਰਹੇ ਨੇ ਹਨਾ, ਕਦੋਂ ਉਹਨਾਂ ਦੇ ਘਰੇ ਇਹ ਦਾਤ ਆਵੇ, ਤਾਂ ਉਦੋਂ ਮੈਨੂੰ ਇਹ ਚੀਜ਼ ਜਦੋਂ ਮੈਂ ਮੈਸੇਜ ਪੜ੍ਹਿਆ ਨਾ, ਮੈਨੂੰ ਉਦੋਂ ਹੀ ਅਰਦਾਸ ਨਿਕਲੀ ਮੇਰੇ ਮੂੰਹੋਂ ਕਿ ਸੱਚੇ ਪਾਤਸ਼ਾਹ ਕਿਰਪਾ ਕਰ ਜਲਦੀ ਜਲਦੀ ਸਾਰਿਆਂ ਦੇ ਘਰੇ ਇਹ ਦਾਤ ਹੋਵੇ, ਇਹ ਦਾਤ ਤੋਂ ਕੋਈ ਵਾਂਝਾ ਨਾ ਰਹੇ।
ਬਿਲਕੁਲ।
ਮੈਨੂੰ ਨਾ ਇੱਕ ਐਗਜ਼ਾਮਪਲ ਚੇਤੇ ਆਉਂਦੀ ਆ ਕਿ ਇੱਕ ਬੱਚਾ ਦੁਕਾਨ ਤੇ ਗਿਆ ਤੇ ਦੁਕਾਨ ਤੇ ਜਾ ਕੇ ਜਦੋਂ ਉਹਨੇ ਸੌਦਾ ਖਰੀਦਿਆ, ਸੌਦਾ ਖਰੀਦਣ ਤੋਂ ਬਾਅਦ ਦੁਕਾਨਦਾਰ ਨਾਲ ਦੁਕਾਨਦਾਰ ਉਹਨੂੰ ਕਹਿੰਦਾ ਵੀ ਤੂੰ ਵੀ ਆਹ ਡੱਬੇ 'ਚ ਥੋੜ੍ਹੀਆਂ ਟੌਫੀਆਂ ਲੈ ਲਾ।
ਹੂੰ
ਤੇ ਜਦੋਂ ਉਹ ਬ- ਦੁਕਾਨਦਾਰ ਨੂੰ ਕਹਿੰਦਾ ਵੀ ਨਹੀਂ, ਕਹਿੰਦਾ ਤੂੰ ਆਪ ਆਪ ਆਪਦੇ ਹੱਥ ਨਾਲ ਚੱਕ ਕੇ ਫੜਾ। ਉਹ ਕਹਿੰਦਾ ਨਹੀਂ, ਕਹਿੰਦਾ ਤੂੰ ਚੱਕ ਲਾ ਆਪਦੇ ਹੱਥ, ਜਿੰਨੀਆਂ ਚੱਕਣੀਆਂ ਚੱਕ ਲਾ, ਤੂੰ ਆਪਦੇ ਹੱਥ ਨਾਲ ਚੱਕ ਲਾ।
ਹੂੰ ਹੂੰ
ਤੇ ਉਹ ਕਹਿੰਦਾ ਨਹੀਂ, ਕਹਿੰਦਾ ਤੂੰ ਹੀ, ਦੁਕਾਨਦਾਰ ਨੂੰ ਕਹਿੰਦਾ ਕਹਿੰਦਾ ਨਹੀਂ ਤੂੰ ਹੀ ਚੱਕ ਕੇ ਫੜਾ ਮੈਨੂੰ। ਤਾਂ ਫਿਰ ਜਦੋਂ ਦੁਕਾਨਦਾਰ ਵਿੱਚ ਦੋ ਤਿੰਨ ਵਾਰ ਉਹਦੇ ਮਨਾ ਕਰਨ ਨਾਲ ਬੱਚੇ ਦੇ, ਦੁਕਾਨਦਾਰ ਕਹਿੰਦਾ ਚੱਲ ਠੀਕ ਆ ਵੀ ਮੈਂ ਹੀ ਚੱਕ ਕੇ ਫੜਾ ਦਿੰਦਾ।
ਹੂੰ
ਤਾਂ ਜਦੋਂ ਉਹਨੇ ਡੱਬਾ ਖੋਲ ਕੇ ਮੁੱਠੀ ਭਰ ਕੇ ਉਹਨੂੰ ਜਦੋਂ ਚੱਕ ਕੇ ਫੜਾਈ ਬੱਚੇ ਨੂੰ ਟੌਫੀਆਂ, ਤਾਂ ਬੱਚਾ ਉਹਨੇ ਪੁੱਛਿਆ, ਅਹ ਬੱਚੇ ਨੂੰ ਪੁੱਛਿਆ, ਕਹਿੰਦਾ ਵੀ ਹੁਣ ਵੀ ਤੈਨੂੰ ਮੈਂ ਫੜਾਈ ਰਿਹਾ, ਹੁਣ ਵੀ ਤੂੰ ਫੜ ਹੀ ਰਿਹਾ ਵਾਂ, ਵੀ ਤੂੰ ਆਪ ਕਾਹਤੋਂ ਨਹੀਂ ਚੱਕ ਰਿਹਾ ਸੀ? ਤੇ ਉਹ ਕਹਿੰਦਾ ਵੀ ਜੇ ਮੈਂ ਆਪ ਚੱਕਦਾ ਵੀ ਮੇਰਾ ਛੋਟਾ ਹੱਥ ਆ, ਵੀ ਜੇ ਮੈਂ ਆਪ ਚੱਕਦਾ ਵੀ ਮੈਂ ਦੋ ਤਿੰਨ ਦੋ ਤਿੰਨ ਹੀ ਮੇਰੇ ਹੱਥ 'ਚ ਆਉਣੀਆਂ ਸੀ, ਵੀ ਜੇ ਤੂੰ ਹੁਣ ਤੇਰਾ ਹੱਥ ਵੱਡਾ ਆ ਤੇ ਤੂੰ ਮੈਨੂੰ ਗੱਫਾ ਭਰ ਕੇ ਫੜਾਤਾ ਹਨਾ, ਵੀ ਟੌਫੀ ਮੈਨੂੰ ਮੈਨੂੰ ਤੂੰ ਵੱਧ ਦੇਤੀਆਂ ਟੌਫੀਆਂ।
ਹੂੰ
ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ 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 ਜੇ ਸਾਡੀ ਡੋਰ ਆ ਜਿਹੜੀ ਸ- ਜਦੋਂ ਪਰਮਾਤਮਾ ਦੇ ਹੱਥ ਛੱਡ ਦਿੰਦੇ ਆ ਤਾਂ ਫਿਰ ਇਹ ਗੱਫੇ ਭਰ ਭਰ ਖੁਸ਼ੀਆਂ ਦਿੰਦਾ ਆ। ਤੇ ਬਸ ਗੱਲ ਇੱਥੇ ਆ ਜਾਂਦੀ ਕਿ ਸਾਡੇ 'ਚ ਬਸ ਇਹ ਜਿਹੜਾ ਸਾਡਾ ਵਿਸ਼ਵਾਸ ਹੈ, ਵਿਸ਼ਵਾਸ ਟਿਕਿਆ ਰਹਿਣਾ ਚਾਹੀਦਾ ਆ।
ਬਿਲਕੁਲ। ਵਾਹ ਇੰਦਰ, ਕਿੰਨੀ ਸੋਹਣੀ ਐਗਜ਼ਾਮਪਲ ਦਿੱਤੀ ਆ।
ਕਦੇ ਕਦੇ ਮੈਂ ਸਿਆਣੀਆਂ ਗੱਲਾਂ ਵੀ ਕਰ ਲੈਂਦਾ।
ਓਕੇ ਜੀ, ਅਸੀਂ ਐਂਟਰੈਂਸ ਤੇ ਪਹੁੰਚ ਗਏ ਆ ਤੇ ਹੁਣ ਇੱਕ ਇੱਕ ਕਰਕੇ ਬੱਚਿਆਂ ਨੂੰ ਬਾਹਰ ਕੱਢਦੇ ਆ ਤੇ ਫਿਰ ਅੰਦਰ ਜਾ ਕੇ ਮੈਂ ਤੁਹਾਨੂੰ ਦੱਸਦੀ ਹਾਂ। ਉਹ ਵੀ ਆ ਗਿਆ, ਤੀਸਰਾ ਵੀ ਆ ਗਿਆ। ਪਾਰਕਿੰਗ ਤੇ ਲਾਇਓ ਕਾਰ ਤੇ ਫਿਰ ਜਲਦੀ ਜਲਦੀ ਆ ਜਾਓ, ਇਹ ਤਾਂ ਪਹਿਲਾਂ ਇੱਥੇ ਰੋਣ ਲੱਗ ਜਾਣ ਸਾਰੇ ਇਹ।
ਬੱਚੇ ਤਾਂ ਮੈਂ ਬੱਚੇ ਤਾਂ ਮੈਂ ਬਾਹਰ ਗੇਟਾਂ ਬਾਹਰ ਹੀ ਲਾਤੇ ਸੀ, ਹੁਣ ਮੈਂ ਪਾਰਕ ਕਰਕੇ ਆਇਆ ਉੱਧਰੋਂ ਕਿਉਂਕਿ ਠੰਡ ਬਾਹਲੀ ਪੈਂਦੀ ਹੈ। ਮੈਂ ਉਹਨੂੰ ਅਰਸ਼ ਨੂੰ ਕਿਹਾ ਸੀ ਕਿ ਆਪਾਂ ਗੇਟਾਂ 'ਚ ਹੀ ਲਾ ਲੈਣੀ ਆ, ਭਾਵੇਂ ਇੱਥੇ ਜਿੰਨੀਆਂ ਮਰਜ਼ੀ ਰਿਸਟ੍ਰਿਕਸ਼ਨਾਂ ਹੋਣ। ਅਸੀਂ ਆਪਣੀ ਵਾਰੀ ਦੀ ਵੇਟ ਕਰਦੇ ਆਹ ਤਾਂ ਦੋਨੇ ਸੁੱਤੇ ਹੋਏ ਨੇ।
ਆ ਉੱਠਦਾ ਹੀ ਥੋੜਾ ਜਿਹਾ, ਮੈਂ ਝੂਟੇ ਦੇਣ ਲੱਗਿਆ ਹੋਇਆ, ਅੱਖਾਂ ਜਿਹੀਆਂ ਖੋਲਦਾ ਹੈ। ਲਗਾ ਥੱਲੇ।
ਇਹਨਾਂ ਨੂੰ ਕਾਰਡ ਮਿਲੇ ਨੇ ਤੇ ਉਹ ਕਹਿੰਦੇ ਵੀ ਹੁਣ ਤੁਸੀਂ ਇਕੱਲੇ ਇਕੱਲੇ ਨੂੰ ਅਨਡਰੈਸ ਕਰ ਦਿਓ ਤੇ ਡਾਈਪਰ ਚੇਂਜ ਕਰ ਦਿਓ, ਕਿਉਂਕਿ ਇਹਨਾਂ ਦਾ weight ਕਰਨਾ ਆ। ਅਦਵਿਤ ਕਾਵਿਆ ਚੂਚੂ ਪਹਿਲਾਂ ਇਹਨੂੰ ਹੀ ਮੈਂ ਲੈ ਕੇ ਜਾਂਦੀ ਹਾਂ ਅੰਦਰ। ਅੰਦਰ ਅਦਵਿਤ ਨੂੰ ਦੁੱਧ ਪਿਲਾਉਣ ਲੱਗੇ ਹੋਏ ਨੇ
ਬੋਤਲਾਂ ਸਾਨੂੰ ਰੈਡੀ ਵੀ ਰੱਖਣੀਆਂ ਪੈਂਦੀਆਂ।
ਤੇ ਮੇਰੇ ਕੋਲ ਵਿਦੇਸ਼ ਆ ਤੇ ਅਸਮੀਪ, ਇਹਦੀ ਵਾਰੀ ਬਾਅਦ ਚੋਂ ਆਊਗੀ ਕਿਉਂਕਿ ਪਹਿਲਾਂ ਮੈਂ ਦੋਨਾਂ ਨੂੰ ਹੈਂਡਲ ਕਰ ਲਈ।
ਨਹੀਂ, ਅਸੀਂ ਰੂਮ ਚ ਲਿਆਂਦਾ ਤੰਨੇ ਨੂੰ। ਆਹ ਥੋੜਾ ਜਿਹਾ ਤੁਹਾਨੂੰ ਦੱਸਿਆ ਜਿਵੇਂ ਨਾ ਹੈਲਥੀ ਆ, ਇੱਥੇ ਵੀ ਨਹੀਂ ਹਟਦਾ।
First of
ਦੇਖੋ ਆਹ ਸਿਆਣਾ ਸਾਡਾ ਕਾਕਾ ਸਮੀਪ। ਬਸ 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 ਬਸ।
ਵਧੀਆ ਐਕਸਪੀਰੀਅੰਸ ਰਿਹਾ।
ਹਾਂ
ਹਾਂ, because ਕੁਛ ਜ਼ਿਆਦਾ ਪਰੇਸ਼ਾਨੀ ਨਹੀਂ ਆਈ ਕਿਉਂਕਿ ਨਰਸ ਇੱਕ ਹੋਰ ਆ ਗਈ ਸੀਗੀ ਹੈਲਪ ਕਰਾਉਣ, ਤੇ ਇੱਕ ਨੂੰ ਉਹਨੇ ਹੋਲਡ ਕਰ ਲਿਆ ਸੀ, ਇੱਕ ਨੂੰ ਮੈਂ, ਇੱਕ ਨੂੰ ਇੰਦਰ ਨੇ।
ਪਛਾਣ। ਹਾਂ
ਫਿਰ ਜਿਵੇਂ ਜਿਵੇਂ ਵੈਕਸੀਨ ਲੱਗੀ ਜਾਂਦੀ ਸੀਗੀ ਤੇ ਫਿਰ ਉਹ ਉਹਨੂੰ ਇੰਦਰ ਦੁੱਧ ਪਿਲਾ ਦਿੰਦੇ ਸੀਗੇ ਬੋਟਲ ਨਾਲ, ਤੇ ਫਿਰ ਮੈਂ ਦੂਸਰੇ ਨੂੰ ਹੋਲਡ ਕਰ ਲੈਂਦੀ ਸੀਗੀ, ਕਿਉਂਕਿ ਜਦ ਇੰਜੈਕਸ਼ਨ ਲੱਗਦਾ ਸੀਗਾ ਮੈਨੂੰ ਹੋਲਡ ਕਰਨਾ ਪੈਂਦਾ ਸੀਗਾ।
ਹਾਂ,
ਤੇ ਫਿਰ ਨਰਸ
ਰੋਏ ਤਾਂ ਰੋਏ ਤਾਂ ਹੈਗੇ ਨੇ, ਇੱਕ ਮੈਂ ਇੱਕ ਮਿੰਟ ਹੀ ਰੋਏ ਨੇ ਤਿੰਨੇ ਜਾਣੇ, ਇੱਕ ਇੱਕ ਮਿੰਟ ਹਨਾ।
ਜਿੰਨਾ ਕੁ ਟਾਈਮ, ਹਾਂਜੀ, ਜਿੰਨਾ ਕੁ ਟਾਈਮ ਇੰਜੈਕਸ਼ਨ ਲੱਗਿਆ ਰਿਹਾ। ਤੇ ਉੱਥੇ ਨਰਸਾਂ ਕਾਫੀ ਇਹਨਾਂ ਦੇ ਆਲੇ ਦੁਆਲੇ ਹੋ ਗਈਆਂ ਸੀਗੀਆਂ, ਕਹਿੰਦੇ ਅਸੀਂ ਤਾਂ ਪਹਿਲੀ ਵਾਰੀ ਟ੍ਰਿਪਲੇਟਸ ਦੇਖੇ ਆ ਵੀ ਜਦ ਦੇ ਇੱਥੇ ਕੰਮ ਕਰਨ ਲੱਗੇ ਆ, ਤੇ ਕਾਫੀ ਕੁਝ ਇਹਨਾਂ ਬਾਰੇ ਪੁੱਛੀ ਗਏ ਤੇ ਇਹਨਾਂ ਦੀ ਰੂਟੀਨ ਵਗੈਰਾ ਆਇਡੈਂਟੀਕਲ ਨੇ, ਇੱਕੋ ਜਿਹੇ ਨੇ ਲੱਗਦੇ, ਉਹਨਾਂ ਨੂੰ ਇੱਕੋ ਜਿਹੇ ਲੱਗਦੇ ਸੀਗੇ ਤੇ ਕਾਫੀ ਜਾਣੇ ਆ ਗਏ ਸੀਗੇ ਆਲੇ ਦੁਆਲੇ, ਪੁੱਛੀ ਗਏ ਸੀ ਕੁਛ ਨਾ ਕੁਛ।
ਹਾਂ, ਸਾਨੂੰ ਨਾ ਪਹਿਲਾਂ ਹੀ ਪਤਾ ਸੀ ਜਦੋਂ ਅਸੀਂ ਅੰਦਰ ਵੜੇ ਹਨਾ ਹਸਪੀਟਲ ਦੇ, ਵੀ ਸਾਨੂੰ ਬਹੁਤ ਜਣੇ ਪੁੱਛਣਗੇ, ਅੱਛਾ ਟ੍ਰਿਪਲੇਟਸ ਨੇ, ਅੱਛਾ ਆਲ ਬॉयਜ਼ ਨੇ ਤੇ ਆਇਡੈਂਟੀਕਲ ਨੇ ਕਿ ਨਹੀਂ। ਸਾਰਿਆਂ ਦੇ ਆਹ ਕੁਐਸਚਨ ਹੁੰਦੇ ਆ, ਸਾਰੇ ਬਾਰ-ਬਾਰ ਪੁੱਛਦੇ ਆ। ਸਾਨੂੰ ਵੀ ਵਧੀਆ ਲੱਗਦਾ ਹੈ ਉਹਨਾਂ ਦੇ ਆਨਸਰ ਦੇਣੇ ਕੁਐਸਚਨਾਂ ਦੇ। ਜਦੋਂ ਉਹਨਾਂ ਨੂੰ ਲੱਗਦਾ ਹੈ ਦੂਸਰੇ ਬੰਦੇ ਨੂੰ ਹਨਾ ਕਿ ਕਿ ਸਾਨੂੰ ਹੈਲਪ ਦੀ ਲੋੜ ਆ, ਵੀ ਤਿੰਨੇ ਜਾਣੇ ਇਕੱਠੇ ਕਿਵੇਂ ਚੱਕਾਂਗੇ, ਸਾਡੇ ਕੋਲ ਇੱਕ ਬੈਗ ਵੀ ਆ, ਤੇ ਆਲਵੇਜ਼ ਸਾਨੂੰ ਕੋਈ ਨਾ ਕੋਈ ਮਿਲ ਜਾਂਦਾ ਕਿ ਹਾਂ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ, ਵੀ ਨੋ ਵਰੀ, ਕਿ ਸਾਨੂੰ ਪਤਾ ਕਿ ਟ੍ਰਿਪਲੇਟ ਨੂੰ ਕੈਰੀ ਕਰਨਾ ਹਨਾ, ਮੂਵ ਕਰਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਔਖਾ ਬਹੁਤ ਆ ਆਪੇ।
ਹੂੰ ਔਖਾ, ਆਪੇ ਹੈਲਪ ਆਫਰ ਕਰ ਦਿੰਦੇ।
ਹਾਂ, ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਹਾਂਜੀ, ਅਸੀਂ ਹੁਣ ਘਰੇ ਪਹੁੰਚ ਗਏ ਹਾਂ ਤੇ ਬਾਕੀ ਜੋ ਡਾਕਟਰ ਨੇ ਕਿਹੜੀ ਕਿਹੜੀ ਚੀਜ਼ਾਂ ਕਹੀਆਂ ਨੇ ਬੱਚਿਆਂ ਨੂੰ ਲੈ ਕੇ, ਅਸੀਂ ਉਹ ਜਾ ਕੇ ਉੱਪਰ ਜਾ ਕੇ ਦੱਸਦੇ ਹਾਂ।
ਚੋਂ ਇੱਕ ਇੱਕ ਕਰਕੇ ਕੱਢ ਰਹੇ ਆ। ਇਹ ਕਿਹੜਾ ਇਹਨੇ ਅੱਜ ਇਹਨਾਂ ਦੀ ਅੱਜ ਸੈਰ ਹੋ ਗਈ।
ਚਾਰ
ਚਲੋ ਇਹਨਾਂ ਨੇ ਵੀ ਸਨੋ ਦੇਖ ਲਈ ਅੱਜ।
ਆ ਗਏ, ਆ ਗਏ ਘਰੇ ਅਸੀਂ।
ਫਾਈਨਲੀ ਵੈਕਸੀਨ ਲਵਾ ਕੇ ਘਰੇ ਆ ਗਏ ਨੇ ਤਿੰਨੇ। ਅਸਮੀਪ ਜਾਗਦਾ ਹੈ, ਪਤੇਸ਼ ਤਾਂ ਸੁੱਤਾ ਪਿਆ, ਉਹਦੇ ਵਿੱਚ ਥੋੜਾ ਥੋੜਾ ਜਾਗਦਾ ਜੀ। ਫਾਈਨਲੀ ਇਹਨਾਂ ਦੀ ਵੈਕਸੀਨ ਲੱਗ ਗਈ ਆ ਤੇ ਇਹਨਾਂ ਨੂੰ ਘਰੇ ਵੀ ਲੈ ਆਏ ਆ। ਰਸਤੇ 'ਚ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ, ਸਾਰਾ ਕੁਝ ਬਹੁਤ ਸਮੂਥ ਸੀਗਾ। ਤੇ ਉੱਥੇ ਬਸ ਰੋਏ ਸੀਗੇ ਜਦ ਵੈਕਸੀਨ ਲੱਗ ਰਹੀ ਸੀਗੀ।
ਇੱਕ ਮਿੰਟ ਹੀ ਰੋਈ ਸੀ।
ਹਾਂ, ਬਸ ਥੋੜਾ ਜਿਹਾ ਹੀ ਰੋਏ ਸੀਗੇ, ਪਰ ਉਹ ਤਾਂ ਜਾਇਜ਼ ਵੀ ਇੰਨਾ ਕੁ ਤਾਂ। ਤੇ ਪਰ ਇੱਕ ਨਰਸ ਆ ਗਈ ਸੀਗੀ, ਉਹਨੇ ਬਹੁਤ ਹੈਲਪ ਕੀਤੀ, ਇੱਕ ਨੂੰ ਉਹਨੇ ਸੰਭਾਲ ਲਿਆ ਸੀਗਾ ਤੇ ਉਹ ਵੈਕਸੀਨ ਬਾਰੇ ਦੱਸ ਰਹੀ ਸੀਗੀ, ਨਮੋਨੀਆ, ਵੂਪਿੰਗ ਕਫ ਤੇ ਹੈਪੇਟਾਈਟਸ ਬੀ, ਕਾਫੀ ਵੈਕਸੀਨਾਂ ਇਕੱਠੀਆਂ ਸੀਗੀਆਂ, ਦੋ ਲੱਗੀਆਂ ਸੀਗੀਆਂ, ਇੱਕ ਅਲੱਗ-ਅਲੱਗ ਥਾਈ ਦੇ ਵਿੱਚ, ਤੇ ਇੱਕ ਉਹਨਾਂ ਨੇ ਸਿਰਪ ਦਿੱਤਾ ਸੀ, ਉਹ ਰੋਟਾ ਵਾਇਰਸ ਦਾ ਸੀਗਾ ਤੇ ਤਿੰਨਾਂ ਨੂੰ ਦਿੱਤਾ ਸੀ। ਤੇ ਹੁਣ ਉਹ ਕਹਿੰਦੇ ਵੀ ਅਹ, ਜਦ ਇਹ ਚਾਰ ਮਹੀਨੇ ਦੇ ਹੋ ਗਏ ਬੱਚੇ ਵੀ ਉਦੋਂ ਲੈ ਕੇ ਆਣੀ ਅਗਲੀ ਡੋਜ਼ ਆ ਜਿਹੜੀ ਉਹ ਉਦੋਂ ਲੱਗਣੀ ਆ। ਤੇ ਪਰ ਜਦ ਹੁਣ ਅਸੀਂ ਕਾਰ ਸੀਟਾਂ ਚੋਂ ਕੱਢਿਆ, ਗੱਡੀ ਚੋਂ ਅੰਦਰ ਲੈ ਕੇ ਲਿਵਿੰਗ ਏਰੀਆ 'ਚ, ਤੇ ਉਦੋਂ ਫਿਰ ਇਹ ਸਾਰੇ ਰੋਣ ਲੱਗ ਗਏ ਸੀਗੇ। ਤਾਂ ਇੱਕ ਮੰਮੀ ਨੂੰ ਫੜਾਤਾ, ਇੱਕ ਡੈਡੀ ਨੂੰ ਤੇ ਇੱਕ ਨੂੰ ਇੰਦਰ ਦੁੱਧ ਪਿਲਾਉਣ ਲੱਗ ਗਏ।
ਭੁੱਖ ਲੱਗੀ ਸੀ ਉਦੋਂ।
ਹਾਂ, ਹੁਣ ਇਹਨਾਂ ਨੂੰ ਇਹਦਾ ਇਹਨਾਂ ਦੀ ਫੀਡ ਦਾ ਟਾਈਮ ਵੀ ਹੋ ਗਿਆ ਸੀਗਾ। ਤੇ ਕਹਿੰਦੇ ਵੀ ਸਾਡੇ ਹਸਪੀਟਲ ਵੀ ਪੰਜ ਸਾਲ ਪਹਿਲਾਂ ਟ੍ਰਿਪਲੇਟ ਆਏ ਸੀਗੇ, ਵੀ ਅੱਜ ਫਿਰ ਅਸੀਂ ਪੰਜ ਸਾਲਾਂ ਬਾਅਦ ਟ੍ਰਿਪਲੇਟਸ ਦੇਖ ਰਹੇ ਹਾਂ। ਉਹ ਵੀ ਸਾਰੇ ਵੀ ਬॉय ਸੀਗੇ, ਕਿਉਂਕਿ ਲਾਸਟ ਟਾਈਮ ਕਹਿੰਦੇ ਜਿਹੜੇ ਅਸੀਂ ਦੇਖੇ ਸੀਗੇ ਵੀ ਉਹ ਮਿਕਸ ਸੀ, ਕੁੜੀ ਦੋ ਕੁੜੀਆਂ ਇੱਕ ਮੁੰਡਾ। ਤੇ ਹਨਾ ਹੋਰ ਉਹ ਬਹੁਤ ਪਿਆਰ ਦੇ ਰਹੇ ਸੀਗੇ, ਕਹਿ ਵੀ ਰਹੇ ਸੀ ਬਾਅਦ ਚੋਂ ਸੌਰੀ ਵੀ ਮੰਗ ਰਹੇ ਸੀ ਵੀ ਅਸੀਂ ਤੁਹਾਡਾ ਕਿੰਨਾ ਟਾਈਮ ਵੇਸਟ ਕਰਤਾ, ਪਰ ਅਸੀਂ ਕਿਹਾ ਵੀ ਨਹੀਂ, ਵੀ ਸਾਨੂੰ ਤਾਂ ਵਧੀਆ ਲੱਗਦਾ ਜਦ ਇਹਨਾਂ ਨੂੰ ਪਿਆਰ ਮਿਲਦਾ ਇੰਨਾ। Thank you so ਮੱਚ ਸਾਰਿਆਂ ਦਾ, ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।